ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਬਲਵਿੰਦਰ ਕੌਰ ਤੇ ਬਲੌਗ ਆਪਾਂ ਸਟਾਰਟ ਕਰ ਦਿੱਤਾ ਤੇ ਨਾ ਮਤਲਬ ਸਵੇਰ ਤੋਂ ਨਹੀਂ, ਦੁਪਹਿਰ ਦਾ ਟਾਈਮ ਆ ਤੇ ਦੁਪਹਿਰੇ ਆਪਾਂ ਕਿੱਥੇ ਜਾ ਰਹੇ ਹਾਂ ਜੀ? ਬੱਚਿਆਂ ਨੇ ਜਿੱਦ ਕੀਤੀ, ਆਪਾਂ D.mart ਚੱਲੇ ਹਾਂ ਤੇ ਬੱਚੇ ਕਹਿਣ ਲੱਗੇ ਅਸੀਂ D.mart ਜਾਣਾ ਤੇ ਫਿਰ ਸਰਦਾਰ ਜੀ ਕਹਿੰਦੇ ਚਲੋ ਚੱਲੇ ਆਉਂਦੇ ਆਪਾਂ। ਲਓ ਜੀ, ਆਪਾਂ ਪਹੁੰਚ ਗਏ ਜੀ D.mart ਤੇ ਬਸ ਆਪਾਂ ਪਹੁੰਚ ਗਏ। ਦੇਖ ਤੁਹਾਨੂੰ ਅੰਦਰ ਵੀ ਦਿਖਾਵਾਂਗੇ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੀ ਹਾਂ ਮੈਂ ਤੇ ਆਪਾਂ ਅੰਦਰ ਚੱਲਦੇ ਹਾਂ ਜੀ। ਲਓ ਜੀ, ਆਪਾਂ ਅੰਦਰ ਐਂਟਰੀ ਕਰ ਲਈ ਆ ਤੇ D.mart 'ਚ ਜਾ ਕੇ ਹੈ ਨਾ ਬਹੁਤ ਵਧੀਆ ਲੱਗਦਾ ਤੇ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਇੱਥੇ ਮਤਲਬ ਲੈਸ ਪ੍ਰਾਈਸ 'ਤੇ। ਤੇ ਵੈਸੇ ਆਪਾਂ ਕੁਛ ਜ਼ਿਆਦਾ ਨਹੀਂ ਖਰੀਦਿਆ, ਬਸ ਬੱਚਿਆਂ ਦੀ ਜਿੱਦ ਸੀ ਤਾਂ ਕਰਕੇ ਆਪਾਂ ਆ ਗਏ। ਤੇ ਬਸ ਆਪਾਂ ਕੋਲਡ ਡਰਿੰਕ ਵਗੈਰਾ ਖਰੀਦ ਲਈ ਸੀ, ਕੁਛ ਖਾਣ ਪੀਣ ਵਾਲੀਆਂ ਚੀਜ਼ਾਂ ਖਰੀਦੀਆਂ ਤੇ ਇੱਕ ਸਰਦਾਰ ਜੀ ਨੇ ਪੈਂਟ ਖਰੀਦ ਲਈ ਸੀ ਜੀ। ਠੀਕ ਹੈ ਜੀ, ਨਹੀਂ, ਉਹਨਾਂ ਨੇ ਦੋ ਪੈਂਟਾਂ ਖਰੀਦੀਆਂ ਸੀਗੀਆਂ। ਤੇ ਮੈਂ ਤੁਹਾਨੂੰ ਸਾਰੇ ਕਿਤੇ ਘੁਮਾਉਂਗੀ ਫਰੈਂਡਸ, ਮਤਲਬ ਮੈਂ ਕੋਸ਼ਿਸ਼ ਕੀਤੀ ਹੈ ਵੀਡੀਓ ਸ਼ੇਅਰ ਕਰਨੀ ਤੁਹਾਡੇ ਨਾਲ। ਬੱਚਿਆਂ ਦੇ ਕੱਪੜੇ ਇੱਥੇ ਕਾਫੀ ਲੈਸ ਪ੍ਰਾਈਸ 'ਚ ਮਿਲ ਜਾਂਦੇ ਨੇ ਤੇ ਕਾਫੀ ਵਧੀਆ ਵੀ ਨਿਕਲਦੇ ਆ। ਤੇ ਤਰਨ ਸਾਹਮਣੇ ਦੇਖ ਰਹੇ ਹੋ, ਸੈਵਨਟੀ ਨਾਈਨ ਦੀ ਟੀ-ਸ਼ਰਟ ਹੋਊਗੀ ਹੈ ਨਾ, ਸੈਵਨਟੀ ਨਾਈਨ ਦੀ ਹੀ ਜਿਹੜੀ ਹੈਗੀ ਕੈਪਰੀ ਹੋ ਜੂਗੀ, ਇੱਕ ਸੌ ਸੱਠ ਕੁ ਰੁਪਏ ਦਾ ਜਿਹੜਾ ਹੈਗਾ ਆਪਣਾ ਸੂਟ ਬੱਚੇ ਦਾ ਤਿਆਰ ਹੋ ਜਾਂਦਾ। ਤੇ ਇੱਥੇ ਸਾਰੇ ਚੀਜ਼ਾਂ, ਹਰ ਇੱਕ ਚੀਜ਼ ਅਵੇਲੇਬਲ ਸੀ, ਜੈਂਟਸ, ਲੇਡੀਜ਼ ਹੈ ਨਾ, ਸ਼ੂਜ਼ ਵਗੈਰਾ, ਪੈਂਟਸ ਵਗੈਰਾ ਹੈ ਨਾ, ਤੇ ਬਾਕੀ ਕੁੜਤੇ, ਕੱਪੜੇ ਹੈ ਨਾ, ਤੇ ਬਾਕੀ ਕਰੋਕਰੀ, ਜੋ ਕੁਛ ਮਰਜ਼ੀ ਲੈ ਲਓ ਤੁਸੀਂ। ਬਹੁਤ ਵੱਡਾ D.mart ਹੈ ਬਰਨਾਲੇ ਦਾ ਤੇ ਤੁਸੀਂ ਵੀ ਇੱਥੇ ਆ ਕੇ ਜ਼ਰੂਰ ਵਿਜ਼ਿਟ ਕਰਿਓ ਫਰੈਂਡਸ। ਤੇ ਮੈਂ ਤੁਹਾਡੇ ਨਾਲ ਤਾਂ ਕਰਕੇ ਨਾ ਮੈਂ ਤਾਂ ਹੀ ਵੀਡੀਓ ਬਣਾਈ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ। ਵੈਸੇ ਬਹੁਤ ਸਾਰਿਆਂ ਨੂੰ ਪਤਾ ਵੀ ਹੋਊਗਾ D.mart ਬਾਰੇ ਤੇ ਮਤਲਬ ਜਿਨ੍ਹਾਂ ਨੂੰ ਨਹੀਂ ਪਤਾ ਹੈਗਾ ਤਾਂ ਜ਼ਰੂਰ ਇਹ ਵਿਜ਼ਿਟ ਕਰਨ ਹੈ ਨਾ, ਇੱਥੇ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਤੁਸੀਂ। ਇੱਥੇ ਕਾਫੀ ਲੈਸ ਪ੍ਰਾਈਸ 'ਤੇ ਆਪਾਂ ਨੂੰ ਇੱਥੇ ਸਮਾਨ ਮਿਲ ਜਾਂਦਾ। ਲਓ ਜੀ, ਇਹ ਨੇਗੀਆਂ ਪੈਂਟਾਂ। ਇੱਥੇ ਲੇਡੀਜ਼ ਵੀ ਸੀਗੀਆਂ, ਜੈਂਟਸ ਵੀ ਸੀਗੀਆਂ ਤੇ ਸਰਦਾਰ ਜੀ ਨੇ ਆਪਣੇ ਵਾਸਤੇ ਪੈਂਟ ਇੱਥੋਂ ਮਤਲਬ ਦੇਖ ਰਹੇ ਸੀ ਪੈਂਟਾਂ। ਤੇ ਆਹ ਦੇਖੋ, ਟੀ-ਸ਼ਰਟਸ ਵਗੈਰਾ ਨੇਗੀਆਂ ਹਨਾ, ਇੱਕ ਸੌ ਉਣੰਜਾ ਉਣੰਜਾ ਰੁਪਏ ਦੇ, ਨਾਈਨਟੀ ਨਾਈਨ ਵਾਲੀਆਂ ਵੀ ਸੀਗੀਆਂ। ਆਪਣਾ ਸਾਰੇ ਪਾਸੇ ਘੁੰਮ ਕੇ ਵੀਡੀਓ ਬਣਾਈ ਸੀਗੀ ਤਾਂ ਕਿ ਮੈਂ ਤੁਹਾਨੂੰ ਚੰਗੀ ਤਰ੍ਹਾਂ ਵੀਡੀਓ ਦੇ ਸਕਾਂ। ਦੇਖੋ ਕਿੰਨੇ ਸੋਹਣੇ ਕੱਚ ਦੇ ਮੱਗ ਸੀਗੇ, ਮਤਲਬ ਕਿ ਨਾ ਇਹਦੇ ਵਿੱਚ ਜੂਸ ਵਗੈਰਾ ਹਨਾ, ਸ਼ੇਕ ਵਗੈਰਾ ਹਨਾ, ਬੱਚਿਆਂ ਨੂੰ ਕਾਫੀ ਜ਼ਿਆਦਾ ਪਸੰਦ ਆ ਕੌਫੀ ਹਨਾ, ਜਿਵੇਂ ਹੁਣ ਕੋਲਡ ਕੌਫੀ, ਕੱਪ, ਮੱਗ ਬਹੁਤ ਹੀ ਸੋਹਣੇ ਸੋਹਣੇ ਸੀਗੇ। ਮੇਰਾ ਜੀਅ ਕਰਦਾ ਸੀ ਵੀ ਮੈਂ ਲੈ ਲਵਾਂ, ਪਰ ਥੋੜ੍ਹੀ ਜਿਹੀ ਪੈਸਿਆਂ ਦੀ ਜਿਹੜੀ ਸੀਗੀ ਆਪਣੇ ਕੋਲ ਕਮੀ ਸੀ, ਇਸ ਲਈ ਜਿੰਨਾ ਕੁ ਆਪਣਾ ਬਜਟ ਸੀ ਉਸ ਹਿਸਾਬ ਨਾਲ ਆਪਾਂ ਚੀਜ਼ਾਂ ਖਰੀਦ ਲਈ ਹੈ ਜੀ। ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹੈਗੇ ਹਨਾ। ਦੇਖੋ, ਬਹੁਤ ਸੋਹਣੇ ਕੱਚ ਦੇ ਭਾਂਡੇ ਸੀਗੇ ਇੱਥੇ।
ਤੱਕ ਛੋਟੇ ਛੋਟੇ ਬਾਉਲਸ ਹੈ ਨਾ, ਕੱਪ ਅਤੇ ਕੌਫੀ ਮੱਗ ਹੈ ਨਾ, ਬਹੁਤ ਕੁਛ ਸੀਗਾ ਇੱਥੇ। ਆਹ ਦੇਖੋ, ਕੌਫੀ ਵਾਲੇ ਮੱਗ ਮੈਂ ਤੁਹਾਨੂੰ ਦਿਖਾ ਰਹੀ ਸੀ। ਅਤੇ ਆਪਾਂ ਨਾ ਮਤਲਬ ਨਾਈਨਟੀ ਨਾਈਨ ਵਾਲਿਆਂ ਤੋਂ ਇਹ ਵਾਲਾ ਆਪਾਂ ਨਾ ਮੈਨੂੰ ਵਧੀਆ ਲੱਗੇ ਸੀਗੇ ਕੱਚ ਦੇ ਜਾਰ, ਆਪਾਂ ਇਹ ਖਰੀਦ ਲਏ ਸੀਗੇ। ਠੀਕ ਹੈ ਜੀ, ਆਪਾਂ ਤੁਹਾਨੂੰ ਮਤਲਬ ਅਗਲੀ ਵੀਡੀਓ ਵਿੱਚ ਦਿਖਾ ਵੀ ਦੇਵਾਂਗੇ ਚੰਗੀ ਤਰ੍ਹਾਂ ਦੇ ਨਾਲ। ਆਪਾਂ ਇਹ ਖਰੀਦ ਲਏ, ਮੈਨੂੰ ਸੋਹਣਾ ਲੱਗਿਆ। ਅਤੇ ਬਹੁਤ ਬਹੁਤ ਕੁਛ ਸੀ ਫਰੈਂਡਸ, ਬਹੁਤ ਕੁਛ ਇੱਥੇ। ਹਾਂਜੀ, ਲਓ ਜੀ, ਆਪਾਂ ਫਿਰ ਆ ਗਏ ਸੀਗੇ ਬਾਹਰ ਅਤੇ ਬੱਚਿਆਂ ਨੇ ਖਾਧੀ ਸੌਫਟੀ। ਸੌਫਟੀ ਤਾਂ ਇੱਥੇ ਕਾਫੀ ਜ਼ਿਆਦਾ ਮਸ਼ਹੂਰ ਆ, ਜਦੋਂ ਵੀ ਤੁਸੀਂ ਆਓਗੇ ਜ਼ਰੂਰ ਖਾਇਓ ਫਰੈਂਡਸ ਇੱਥੇ ਆ ਕੇ। ਤਰਨ ਤਾਂ ਬਹੁਤ ਖੁਸ਼ ਸੀਗਾ ਖਾ ਕੇ। ਅਤੇ ਚਲੋ ਜੀ, ਫਿਰ ਮਿਲਦੇ ਹਾਂ ਨੈਕਸਟ ਬਲੌਗ ਦੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।